ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਸਾਰੀ ਵੈਰਾਈਟੀ ਵਿਖਾਉਣੀ ਆ। ਕੋਈ ਤੋਕੜ ਗੱਭਣ ਆ, ਕੋਈ ਸੱਜਰ ਸੂਈ ਆ ਤੇ ਕੋਈ ਗੱਭਣ ਆ। ਤੇ ਇੱਕ ਆ ਨੀਲੀ ਦੀ ਝੋਟੀ ਤੁਹਾਨੂੰ ਦਿਖਾਉਣੀ ਆ, ਪਹਿਲਾ ਸੂਆ, ਕਾਫੀ ਕਮਾਲ ਦੀ ਝੋਟੀ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਗੱਲਬਾਤ ਹੁਣ ਕਰਦੇ ਆ ਵੀ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ।
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 9501296185।
ਠੀਕ ਹੈ।
ਹਾਂਜੀ ਹਾਂਜੀ।
ਤੇ ਅੱਜ ਹੈਗੀਆਂ ਆਪਣੇ ਕੋਲ ਚਾਰ।
ਅੱਜ ਚਾਰ ਵੀਰ ਜੀ, ਮੈਂ ਕਿਹਾ ਗਾਵਾਂ ਦੀ ਵੀਰਾਂ ਦੀ ਡਿਮਾਂਡ ਪੂਰੀ ਕਰ ਦਈਏ।
ਅੱਛਾ।
ਤੇ ਬੜਾ ਰਿਸਪੌਂਸ ਮਿਲਿਆ ਸੀ ਵੀਰ ਹੁਣਾਂ ਨਾ ਆਪਣੇ, ਆਪਾਂ ਪਾਈ ਸੀ ਨਾ ਉਦੋਂ ਵੀਡੀਓ ਗਾਵਾਂ ਦੀ ਆ, ਥੋੜੇ ਕੁ ਦਿਨ ਹੋ ਗਏ ਆ, 5, 7, 10 ਦਿਨ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਤੇ ਉਹ ਫਿਰ ਵੀਰ ਭਰਾ ਗਾਵਾਂ ਮੰਗਦੇ ਆ, ਤੇ ਮੈਂ ਕਿਹਾ ਗਾਵਾਂ ਪਾ ਦਿੰਨੇ ਆ ਲਿਆ ਕੇ।
ਅੱਛਾ,
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇੱਕ ਉਹ ਬੂਰੀ ਮੱਝ ਵੀ ਬੰਨੀ ਜੇ ਸਾਈਡ ਤੇ।
ਉਹ ਵੀਰ ਜੀ ਤਿਆਰ ਕਰਕੇ ਵੇਚਣੀ ਆ। ਉਹ ਵੇਖੋ ਪੂਰੀ ਵੱਡੀ ਜਬਰ ਮੈਂਹ ਆ।
ਅੱਛਾ, ਪੂਰੀ ਵੱਡੀ।
ਇਹ ਵੀਰ ਜੀ ਚਾਰ ਝੋਟੀਆਂ ਆਈਆਂ, ਚਾਰ।
ਅੱਛਾ,
ਇਹ ਵੇਗੀਆਂ ਵਿੱਚੋਂ ਝੋਟੀਆਂ ਤਿੰਨ ਵੇਗੀਆਂ, ਇਹੋ ਰਹਿ ਗਈ ਕੱਲੀ।
ਆ ਕੱਚੀ ਹੀ ਤੇ ਤਾਂ ਕਰਕੇ ਡੱਕ ਲਈ।
ਇਹ ਵੀ ਵੀਰ ਭਰਾ ਪੈਸੇ, ਇਹ ਵੀ ਵੀਰ ਪੈਸੇ ਲਾਉਂਦੇ ਆ ਤੇ ਪਰ
ਡਏ ਆ ਪੈਸੇ ਲਾਉਣ। ਹਾਂਜੀ,
ਇਹ ਕਹਿੰਦੇ ਵੀ ਤਿਆਰ ਕਰਕੇ ਦੇਣੀ ਆ, ਜੇ ਵੇਚਣ ਨਹੀਂ ਦੇ।
ਵੇਚਾਂਗੇ ਤਿਆਰ ਕਰਕੇ। ਵੇਖੋ ਵੀਰ ਜੀ ਲੇਵਾ ਸੂਲ ਨੂੰ ਲਾਈ
ਤਿਆਰ ਕਰਕੇ ਵੇਚਾਂਗੇ।
ਪੂਰੀ ਵੱਡੀ ਝੋਟੀ ਪੂਰੀ ਆ ਪੂਰੀ, ਜਿਸ ਤਰ੍ਹਾਂ ਕੋਈ ਸ਼ੌਕੀਨ ਵੀਰ ਖੜੇ ਇਹਨਾਂ ਕੋਈ ਸਾਂਭਣ ਵਾਲਾ।
ਪੂਰੀ ਵੱਡੀ ਭਾਰੀ ਮੈਂ ਆ। ਹਾਂਜੀ ਹਾਂਜੀ। ਹਾਂ, ਇਹ ਵੀਰ ਜੀ ਨਾ ਨਾ ਵੀਰ ਜੀ, ਬਲੈਰੋ ਚ ਆਉਣੀ ਜੇ।
ਤੇ ਛੋਟੇ ਹਾਥੀ 'ਚ ਤਾਂ ਨਹੀਂ ਪੂਰੀ ਆਊਗੀ ਕਿ ਆ ਜਾਊਗੀ?
ਹਾਂਜੀ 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 ਹਾਂਜੀ।
ਬਲੈਰੋ 'ਚ ਹੀ ਆਉਣੀ, ਛੋਟੇ ਹਾਥੀ 'ਚ ਤੇ ਨਹੀਂ ਆਉਣੀ ਹੈ ਪੂਰੀ।
ਪਿਓਰ ਨੀਲੀ ਬੂਰੀ ਦੀ ਆ।
ਨੀਲੀ ਬੂਰੀ ਝੋਟੀ ਵੱਡੀ।
ਹਾਂ, ਪੂਰੀ ਪਿੱਠ ਪੁੜਿਆ
ਜੇ ਕਿਸੇ ਦਾ ਸੌਦਾ ਹੋ ਜਾਊਗਾ, ਬਲੈਰੋ ਕਰਕੇ ਲਿਆਵੇ, ਹਾਥੀ ਨਾ ਕਰਕੇ ਲਿਆਵੇ। ਭੈਣ ਭਰਾ ਕਈ ਵਾਰ ਸੌਦਾ ਹੋ ਹੀ ਜਾਂਦਾ ਭੈਣ ਭਰਾ ਦਾ ਵੇਖਿਆ ਮੁਖਿਆ।
ਹਾਂਜੀ ਹਾਂਜੀ, ਇਹਦੇ ਲਈ ਉਦਾਂ ਹੀ ਤੁਹਾਨੂੰ ਦਿਖਾਈ ਆ, ਇਹ ਜਿੱਦਣ ਤਿਆਰ ਹੋਈ ਉਦਣ ਵਿਖਾਵਾਂਗੇ। ਤੇ ਸ਼ੁਰੂਆਤ ਆਪਾਂ ਨੀਲੀ ਦੀ ਝੋਟੀ ਤੋਂ ਕਰ ਲਈਏ।
ਪਿਓਰ ਵੀਰ ਜੀ ਨੀਲੀ ਦੀ ਕੱਟੀ। ਵੇਖੋ ਸਿੰਗ ਵੇਖੋ, ਨਿੱਕਾ ਲੱਗਾ, ਜਮਾਂ ਹੀ ਕੋਕਾ ਲੱਗਾ ਸਿੰਗ, ਰਿੰਗ ਸਿੰਗ ਲੱਗਾ ਬਿਲਕੁਲ ਹੀ।
ਹਾਂਜੀ,
ਤੇ ਬਲੇਜ ਵੇਖੋ, ਟੇਢਾ ਕੱਟਿਆ।
ਤੇ ਸੂਆ ਪਹਿਲਾਂ ਹੀ।
ਹਾਂਜੀ, ਸੂਆ ਪਹਿਲਾ ਸੂਆ ਸੂਈ, ਮਗਰ ਕੱਟਾ ਜੇ ਵੀਰ ਜੀ।
ਅੱਛਾ, ਕਿੰਨੇ ਕੁ ਚਿਰ ਦੀ ਸੂਈ ਆ?
ਸੂਈ ਅੱਜ 20 ਦਿਨ ਹੋ ਗਏ ਜੀ ਵੀਰ ਜੀ ਸੂਈ ਨੂੰ।
ਕਿੰਨਾ ਕਰ ਗਈ ਦੁੱਧ ਤਿਆਰ?
ਦੁੱਧ ਵੀਰ ਜੀ ਇਹਦੇ ਕੋਲ ਪੱਕਾ ਜਿਹੜਾ 9 ਕਿਲੋ ਹੋਊਗਾ ਹੁਣ।
ਤੋਰੋ ਫਿਰ ਇੱਕ ਵਾਰੀ। ਪਹਿਲਾ ਸੂਆ ਝੋਟੀ ਆ।
ਮੈਂ ਨਾ ਇਹ ਵੀਰ ਭਰਾ ਨਾ ਸ਼ੌਂਕ ਪੂਰੇ ਕਰਨੇ ਅੱਜ ਝੋਟੀ ਦੇ।
ਇਹ ਆ ਵੀ ਜਿਹਨੇ, ਅੱਛਾ, ਮੂੰਹ ਚਾਰ ਦੰਦ ਆ।
ਚਾਰ ਦੰਦ ਆ ਪਿਓਰ ਵੀਰ ਜੀ ਮੂੰਹ। ਵੀਰ ਭਰਾ ਕਈ ਆਖਦੇ ਨਾ ਪੈਸੇ ਥੋੜੇ ਲਾਉਣੇ ਆ, ਥੋੜੇ ਪੈਸਿਆਂ ਵਾਲੀ ਆ।
ਇਹ ਆ ਵੀ ਜਿਹਦੇ ਕਿਸੇ ਵੀਰ ਨੂੰ ਸ਼ੌਂਕ ਹੈ ਨੀਲੀ ਦੀ ਝੋਟੀ ਘਰ ਰੱਖਣ ਦਾ।
ਥੱਲਿਓਂ ਵੇਖੋ ਵੀਰ ਜੀ ਕੰਜ ਸਫਾਈਆਂ ਦੇ
ਨਾ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ।
ਪੂਰੇ ਖੁੱਲੇ ਲੇਵੇ ਦੀ ਆ, ਪਹਿਲਣ ਵਾਲੇ ਕੰਮ ਨਹੀਂ ਹੈਗੇ ਇਹ ਚ। ਬਾਕੀ ਆ ਪਿਓਰ ਟੇਢੇ ਕੱਟਦੀ ਆ, ਛੋਟੇ ਸਿੰਗ ਦੀ ਆ।
ਇਹ ਕੱਟੀ ਖਾ ਪੀ ਕੇ ਭਾਂਡੀ।
ਬਾਕੀ ਇਹ ਆ ਵੀ ਪਹਿਲਣ ਦੇ ਹਿਸਾਬ ਨਾਲ ਚਲੋ ਕੱਦ ਠੀਕ ਆ, ਉਸ ਤਰ੍ਹਾਂ ਬਹੁਤਾ ਉੱਚਾ ਨਹੀਂ, ਠੀਕ ਹੈ ਜਿਹੜਾ ਅਗਲੇ ਸੂਏ ਨੂੰ ਕੱਦ ਜਿਹੜਾ ਪੂਰਾ ਕਰ ਜੂਗੀ ਉਮਰ ਦੇ ਹਿਸਾਬ ਨਾਲ। ਚਲੋ ਠੀਕ, ਉਮਰ ਦੇ ਹਿਸਾਬ ਨਾਲ।
ਆਏ ਵੀਰ ਜੀ ਉਮਰ ਦੇ ਹਿਸਾਬ ਨਾਲ ਆ, ਬਣ ਗਈ ਪੂਰੀ, ਬਣ ਗਈ ਵਿਚਾਰੀ।
ਬਾਕੀ ਥੱਲਿਓਂ ਆਪਾਂ ਦੇਖ ਸਕਦੇ ਪੂਰੀ ਸਫਾਈ ਜੀ ਆ।
ਪੂਰੀ ਵੀਰ ਜੀ ਸਫਾਈ ਚ ਵੇਖੋ ਲੈ।
ਆਹ ਦੇਖ ਸਕਦੇ ਹਵਾਨਾ ਇਹਦਾ, ਗਾਵਾਂ ਵਾਂਗ ਫਿਕਸ ਹਵਾਨਾ ਲੱਗਾ।
ਐ ਕਿਤੇ ਹੈ ਕਿਤੇ ਸੂਤਰ ਜਾਂ ਆਉਂ ਨੂੰ ਜਾਂ ਆਉਂ ਨੂੰ, ਐ ਸੋਹਣਾ ਲੇਵਾ ਲੱਗਾ। ਬਾਕੀ ਠੰਡੀ ਬੜੀ ਝੋਟੀ ਆ ਵੀਰ ਜੀ,
ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਾਣਾ।
ਪਿਓਰ ਨੀਲੀ ਦੀ ਆ। ਗਾਂ ਵੀਰ ਜੀ ਕਿਸੇ ਨੇ ਸੀਮਨ ਚੰਗਾ ਲਵਾਤਾ ਨਾ ਕਿਤੇ ਕੱਟੀ ਨੂੰ ਨੀਲੀ ਦਾ, ਗਾਂ ਬੱਚਾ ਚੰਗਾ ਪਾਊਗੀ।
ਹਾਂਜੀ,
ਹੁਣ ਕਿਸੇ ਨੇ ਮੋਹਰਾ ਦਾ ਸੀਮਨ ਲਵਾਇਆ ਆ।
ਕਿਸੇ ਨੇ ਬੱਚੇ ਚੰਗੇ ਲੈਣੇ ਆ ਗਾਂ ਨੀਲੀ ਦੇ ਤੇ।
ਹਾਂਜੀ, ਬਾਕੀ ਡਾਕਟਰ ਤੁਹਾਨੂੰ ਪਤਾ, ਡਾਕਟਰਾਂ ਨੂੰ ਸਮਝ ਚਾਹੀਦੀ ਨਾ ਵੀ ਮੰਨ ਲਓ ਨੀਲੀ ਦਾ ਟੀਕਾ ਭਰ ਦੋ ਤੇ ਚਲੋ ਨੀਲੀ ਦਾ ਬੱਚਾ ਗਾਂ ਦੇ ਜੇ, ਘਰ ਵਾਲਿਆਂ ਨੂੰ ਵਿਚਾਰਿਆਂ ਨੂੰ ਥੋੜਾ ਪਤਾ ਹੁੰਦਾ।
ਹਾਂਜੀ ਹਾਂਜੀ। ਮੁੱਲ ਫਿਰ ਇਹਦਾ?
ਮੁੱਲ ਇਹ ਵੀਰ ਜੀ ਫੌਜੀ ਕਿਸੇ ਵੀਰ ਕੋ ਆਈ ਆ, ਉਹ ਫੌਜੀ ਵੀਰ ਆ ਤੇ ਬਾਕੀ ਉਹਨੇ ਸ਼ੌਂਕ ਨਾਲ ਇਹ ਕੱਟੀ ਰੱਖੀ ਸੀ।
ਹਾਂਜੀ। ਅੱਛਾ,
ਸਾਰੀਆਂ ਚਾਰ ਮੱਝਾਂ ਚਾਰ ਹੀ ਨੀਲੀ ਰਾਵੀ ਦੀਆਂ ਰੱਖੀਆਂ।
ਠੀਕ ਆ।
ਹਾਂਜੀ ਹਾਂਜੀ, ਤੇ ਇਹ ਝੋਟੀ ਆਪਾਂ ਉਹਦੇ ਕੋਲ ਲੈਂਦੀ ਆ, ਬਾਕੀ ਸੋਹਣੀ ਸੁਨੱਖੀ ਆ। ਹੁਣ ਵੀਰ ਜੀ ਜੇ ਤੇ ਮੰਨ ਲਓ ਵੀ ਹੁਣ 85 ਦੇ ਦਈਏ,
ਨਹੀਂ ਕਰੀਏ ਮਾਨਤਾ ਨਾ,
ਤੁਸੀਂ ਕਰ ਦਿਓ 80 ਦੇ ਦਈਏ।
ਆਪ ਹੀ ਕਰ ਦੋ। ਹੋਰ ਹੁੰਦਾ ਥੱਲੇ।
ਹਾਂ ਨਾ ਹੀ ਵੀਰ ਜੀ 75,000 ਦੀ ਕੱਟੀ ਦੇ ਦਾਂਗੇ।
ਅੱਛਾ, 75,000 ਦੀ।
ਪਰ ਵੀਰ ਜੀ ਆਉਣੀ ਨਹੀਂ, ਤਾਜੀ ਕੱਟੀ ਸੂਈ ਆ, ਇਹ ਇੰਨੇ ਦੀ ਤੇ ਤੁਹਾਨੂੰ ਪਤਾ ਜ਼ਿਆਦਾ ਨਹੀਂ ਮੰਨਦਾ, ਦੀਵਾਲੀ ਦੇ ਲਾਗੇ ਤੋਕੜੀ ਵਿਕ ਜਾਣੀ ਆ ਜਿੰਨੀ ਬਰੀਡ 'ਚ ਆ।
ਠੀਕ ਹੈ ਜੀ।
ਅੱਜ ਅੰਸਰ ਕੱਟੀ ਵੀਰ ਜੀ ਆਪਾਂ ਲੈਣ ਚੱਲ ਜੀਏ ਨਾ ਤੇ ਤੁਹਾਨੂੰ ਪਤਾ 50-60 ਹਜ਼ਾਰ ਦੀ ਅੰਸਰ ਕੱਟੀ ਆਉਂਦੀ ਆ ਬਰੀਡ ਵਾਲੀ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਹੁਣ ਉਹ ਵੇਖੋ ਆਪਾਂ 45,000 ਦੀ ਉਦੋਂ ਕੱਟੀ ਅੰਸਰ ਹੀ ਵੇਚੀ ਸੀ। ਹਾਂਜੀ ਹਾਂਜੀ, ਤੇ ਬਾਕੀ ਦੁੱਧ ਇਹਨੇ ਜਾ ਕੇ ਭਾਂਡੇ 'ਚ ਪਾਉਣਾ ਵਿਚਾਰੀ ਨੇ।
ਹਾਂਜੀ ਹਾਂਜੀ। ਤੇ ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ, ਖੁੱਲਾ ਹੋ ਜਾਊਗਾ ਮਾਨਤਾਨ 75 ਚੋਂ ਕੋਈ ਫੋਨ ਲਾਵੇ ਇੱਕ ਵਾਰੀ।
ਮਾਨ ਤਾਨ ਖੁੱਲਾ ਹੋਊਗਾ ਵੀਰ ਜੀ, ਖੁੱਲਾ ਹੋ ਜਾਊ। ਹਾਂਜੀ ਹਾਂਜੀ ਹਾਂਜੀ, ਫੋਨ ਲਾਵੇ ਕੋਈ।
ਤੇ ਆਹ ਗਾਂ ਗੱਭਣ ਜੇ?
ਹਾਂਜੀ, ਇਹ ਵੀਰ ਜੀ ਆਪਾਂ ਫਾਰਮ ਚੋਂ ਵਹਿੜਾਂ ਲਈਆਂ ਦੋਵੇਂ ਹੀ।
ਅੱਛਾ, ਦੋਵੇਂ ਫਾਰਮ ਚਲੇ।
ਇਹ ਵੀਰ ਭਰਾ ਵੀਰ ਨਾ ਉਹਨੇ ਨਾ ਫਾਰਮ ਸਾਰਾ ਮਾਲ ਵੇਚਤਾ ਆ, ਆਪ ਵੀਰ ਚਲ ਗਿਆ ਬਾਹਰ ਤੇ ਮਗਰੋਂ ਬੰਦਿਆਂ ਬੰਦਿਆਂ ਦੇ ਸਿਰ ਤੇ ਕੰਮ ਸੀ ਤੇ ਥੋੜੀਆਂ ਸਾਂਭੀਆਂ ਘਟ ਗਈਆਂ।
ਹਾਂਜੀ। ਅੱਛਾ ਅੱਛਾ।
ਆ ਚਾਰ ਦੰਦ ਵੱਛੀ ਆ ਵੀਰ ਜੀ।
ਪਹਿਲਾ ਸੂਆ ਸੂਣਾ ਇਹਨੇ ਹਨਾ?
ਹਾਂਜੀ, ਪਹਿਲਾ ਸੂਆ ਸੂਣਾ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਹਜੇ ਕੱਚੀ ਆ ਵੀਰ ਜੀ, ਹਫਤਾ ਲੈ ਜੂਗੀ ਵੱਛੀ।
ਆ ਦੇ ਸਾਡੇ ਥਣ ਦੇ ਇੱਕ ਵਾਰੀ ਲਾਗੇ ਤੋਂ।
ਹਾਂਜੀ ਹਾਂਜੀ, ਆਹ ਮਾੜਾ ਲੇਵਾ ਮਗਰ ਤੋਂ ਵਿਖਾਓ। ਆਹ ਵੇਖੋ ਵੀਰ ਜੀ,
ਇਹ ਕਿੰਨਾ ਕੱਢ ਜੂਗੀ ਦੁੱਧ ਪਹਿਲੇ ਸੂਏ?
ਇਹ ਵੀਰ ਜੀ ਜ਼ਿਆਦਾ ਨਹੀਂ ਮੰਨਦਾ, 13-14 ਕਿਲੋ ਤੋਂ ਘੱਟ ਕੀ ਕੱਢੂਗੀ ਕਿਉਂਕਿ ਪਹਿਲਣ ਆ।
ਹਾਂਜੀ।
ਬਾਕੀ ਸੇਵਾ ਦਾ ਦੁੱਧ ਆ 15 ਕਿਲੋ ਵੀ ਕੱਢ ਸਕਦੀ ਆ। ਹੁਣ ਆਪਾਂ ਬਲੂਰ ਵੀਰ ਜੀ ਫਿਰੋਜ਼ਪੁਰ ਲਾਗੇ ਘੱਲੀ ਸੀ ਵੈੜ ਇਹਦੇ ਨਾਲ ਦੀ, ਤੇ ਆਪਾਂ ਵੀਰ ਨੂੰ ਆਖਿਆ 15-16 ਕਿਲੋ ਦੁੱਧ ਕੱਢੂਗੀ, ਉਹਦੇ ਘਰ ਜਾ ਕੇ 23 ਕਿਲੋ ਦੁੱਧ ਦੇ ਦਿੰਦੀ ਆ।
ਤੋ ਹਾਂਜੀ। ਅੱਛਾ,
ਹਾਂਜੀ, ਇਹ ਤੁਹਾਨੂੰ ਪਤਾ ਦੁੱਧ ਹੈਗਾ ਸੇਵਾ ਦਾ, ਤੇ ਜੇ ਕੋਈ ਸੇਵਾ ਨਾ ਕਰੂਗਾ ਤੇ ਫਿਰ ਤੁਹਾਨੂੰ ਪਤਾ ਹੀ ਆ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਵੇਖੋ ਜੀ ਫੇਸ ਵੇਖੋ, ਫੇਸ ਵੇਖੋ।
ਲੈ ਜਾਓ।
ਹਾਂਜੀ, ਬਾਕੀ ਪ੍ਰਿੰਟ ਵਾਲੀ ਵੱਛੀ ਆ, ਕੱਦ ਕਾਠ ਵਾਲੀ ਹੈ ਜੀ, ਇਹਨਾਂ ਕੋਈ ਝੋਟੀ ਸਮਝੀ ਦਾ ਸੌਦਾ।
ਇਹ ਆ ਵੀ ਰੰਗ ਰੂਪ ਦੀ ਚੰਗੀ ਸੋਹਣੀ ਵੈੜ ਆ।
ਵੇਖੋ ਵੀਰ ਜੀ, ਬਸ ਥੋੜੀ ਸੇਵਾ ਘੱਟ ਹੋਈ ਆ।
ਸੂਆ ਇਹਨੇ ਸੂਆ ਇਹਨੇ ਪਹਿਲਾਂ ਹੀ ਸੂਣਾ ਵਾ।
ਹਾਂਜੀ, ਉਹ ਵੀਰ ਆਂਦਾ ਸੀ ਵੀ ਆਪ ABS ਬਰਾਓ ਦੀ ਆ, ਤੇ ਗਾਂ ਕੋਈ ਮੰਨ ਲਓ ਗਾਂ ਕੋਈ ਦੋਗਲੀ ਹੋਊਗੀ।
ਅੱਛਾ,
ਹਾਂਜੀ, ਵੀ ਸੀਮਨ ਲਵਾਇਆ ਕਿਸੇ ਨੇ ਚੰਗਾ ਲੱਗਾ ਸੀਮਨ।
ਲੈ ਜਾਓ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਇਹ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਬਾਕੀ ਤਾਜੀ ਵੈੜ ਨੇ ਵੀਰ ਜੀ ਸੂਣਾ ਆ।
ਹਾਂਜੀ।
ਹਾਂਜੀ, ਇਹ ਮੁੱਲ ਜਿੰਨਾ ਮਰਜ਼ੀ ਕਰੀਏ, ਹਾਂ ਨਹੀਂ 45,000 ਦੀ ਵੱਛੀ ਦੇ ਦਾਂਗੇ।
ਅੱਛਾ, 45,000 ਦੀ।
45 ਦੀ ਦੇ ਦਾਂਗੇ ਵੱਛੀ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਬਾਕੀ ਛੋਟ ਹੀ ਹੋ ਗਈ ਵੀਰ ਜੀ। ਬਾਕੀ ਆ ਵੇਖੋ ਲੇਵਾ ਕਿੱਡਾ ਸੋਹਣਾ ਤਿਆਰ ਕਰਨ ਦੀ ਹੈ ਵੱਛੀ।
ਪਹਿਲਾ ਸੂਆ ਇਹਨੇ ਸੂਣਾ ਵਾ।
ਪਹਿਲਾਂ ਨੇ ਵੱਛੀ ਆ, ਚਾਰ ਦੰਦ ਮੂੰਹ ਆ, ਪ੍ਰਿੰਟ ਵਾਲੀ ਵੱਛੀ ਆ ਵੀਰ ਜੀ।
ਸੋਹਣੀ ਵੈੜ ਹੈ।
ਆਪ ਤੁਹਾਨੂੰ ਪਤਾ ਜਗਰਾਉਂ ਮੰਡੀ ਵੀਰ ਜੀ ਚੱਲ ਜਾਓ, ਇਹੋ ਜਿਹੀਆਂ ਵੱਛੀਆਂ 60-60 ਹਜ਼ਾਰ ਦੀਆਂ ਉਸਰਾਂ ਵਿਕਦੀਆਂ ਆ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਆ ਦੇ।
ਬਾਕੀ ਪ੍ਰਿੰਟ ਵਾਲੀ ਵੱਛੀ, ਥਣ ਵੇਖੋ ਕਹਿ ਜੜ ਵਾਲਾ ਲੱਗਾ।
ਤੇ ਹੁਣ ਆ ਤੋਕੜ ਗੱਭਣ ਆ ਗਈ ਪੂਰੇ ਕਮਾਲ ਦੀ ਫਿਰ।
ਇਹ ਕੋਈ ਵੀਰ ਵੇਚਣ ਵਾਲਾ ਵੀ ਲੈ ਜਾਊਗਾ ਨਾ, ਹਫਤਾ ਸਾਂਭ ਲਈ ਤੇ ਜ਼ਿਆਦਾ ਨਹੀਂ ਮੈਂ 10,000 ਰੁਪਇਆ ਦੇ ਕੇ ਜਾਏਗੀ।
ਠੀਕ ਆ।
ਆਹ ਤੋਕੜ ਗੱਭਣ ਵੀਰ ਜੀ, 35 ਕਿਲੋ ਵੱਛੀ ਨੇ ਦੁੱਧ ਭਰਿਆ।
ਅੱਛਾ।
ਹਾਂਜੀ ਹਾਂਜੀ। ਇਹ 7 ਮਹੀਨਿਆਂ ਦੇ ਵਿੱਚ ਹੀ ਗੱਭਣ ਜੀ।
ਤੇ ਹੁਣ ਕਿੰਨਾ ਦੁੱਧ?
ਤੇ ਹੁਣ ਵੀਰ ਜੀ ਦੇ ਥੱਲੇ ਦੁੱਧ ਹੋਊਗਾ 5 ਕਿਲੋ।
ਅੱਛਾ।
ਹਾਂਜੀ ਹਾਂਜੀ। ਦੁੱਧੋਂ ਡਰਾਈ ਹੁੰਦੀ ਆ। ਬਾਕੀ ਲੇਵਾ ਲੂਆ ਵੇਖੋ ਕਿੱਡਾ ਸੋਹਣਾ ਲੱਗਾ।
ਡਰਾਈ ਕਰਨ ਦੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ।
ਇਹ ਵੀਰ ਜੀ ਪਹਿਲਾ ਸੂਆ ਸੂਈ ਜਾਂ ਕੀ ਦੂਜਾ ਸੂਆ ਸੂਣੀ ਜੀ।
ਆ ਦੇਖ ਸਕਦੇ ਚੰਗੀ ਮੋਟੀ ਮਿਲਕ ਵੇਨ ਲੱਗੀ ਆ ਤੇ ਥਣ ਵੀ ਇਹਦੇ ਦੇਖ ਸਕਦੇ ਜੀ ਲਾਗੇ ਤੋਂ।
ਮੈਂ ਨਾ ਦੁੱਧ ਵਾਲੀ ਹੈ ਵੀਰ ਜੀ। ਵੈੜ ਪ੍ਰਿੰਟ ਵੇਖੋ ਕਿੱਡਾ ਸਾਫ਼ ਹੈ ਵੈੜ ਦਾ, ਬਰੀਡ ਵਾਲੀ ਵੈੜ ਆ।
ਖੋਲੋ ਫਿਰ ਤੋਰ ਦਈਏ।
ਹਾਂਜੀ।
ਬਾਕੀ ਬਹਿਣੀ ਵਾਲੇ ਪਾਸੇ ਦਾ ਤੁਹਾਨੂੰ ਹੁਣੇ ਤੁਹਾਨੂੰ ਦਿਖਾ ਦਿੰਦੇ ਆ। ਪਹਿਲਾ ਸੂਆ ਸੂਈ ਆ ਤੇ ਗਾਂ ਦੂਸਰਾ ਸੂਆ ਇਹਨੇ ਸੂਣਾ।
ਵੇਖੋ ਵੀਰ ਜੀ, ਫੇਸ ਕੁਆਲਿਟੀ ਵੇਖੋ ਵੀਰ ਜੀ, ਲੱਖ ਦੀ ਵੈੜ ਆ, ਜਿਆਦੀ ਨਹੀਂ ਮੰਨਦਾ।
ਅੱਛਾ।
ਵਿਸਾਖੀ ਤੇ ਦੀਵਾਲੀ ਦੇ ਲਾਗੇ ਸੂਣਾ ਤੇ ਦੀਵਾਲੀ ਦੇ ਲਾਗੇ ਤੁਹਾਨੂੰ ਪਤਾ ਗਾਂ ਦਾ ਬਾਜ਼ਾਰ ਕਿੰਨਾ ਹੁੰਦਾ। ਹਾਂਜੀ, ਲੱਖ ਰੁਪਏ ਦੀ ਵੈੜ।
ਹਾਂਜੀ ਹਾਂਜੀ, ਇਹਨੇ ਸੂਣਾ ਵਧੀਆ ਸਮੇਂ 'ਚ ਇਹਨੇ ਗਾੜੀ ਜਾ ਕੇ।
ਹਾਂਜੀ ਹਾਂਜੀ। ਬਾਕੀ ਹੁਣ ਕਿਸੇ ਨੇ 10,000 ਰੁਪਇਆ ਖਵਾਤਾ ਨਾ ਤੇ ਵੈੜ ਰੁਪਈਆ 70-80 ਹਜ਼ਾਰ ਨਾਲ ਲਵਾ ਦੇਣਾ। ਇਹ ਵੀਰ ਜੀ ਛੇ ਦੰਦ ਜਿੰਨੂੰ ਆ। ਫੇਸ ਵੇਖੋ ਜਰਸੀਆਂ ਵੈੜਾਂ ਵਰਗਾ ਲੱਗਾ ਨਿੱਕਾ ਜਿਹਾ। ਬਾਕੀ ਕੱਦ ਕਾਠ ਵਾਲੀ ਹੈ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਜਾ ਫਿਰ।
ਬਾਕੀ ਕੱਦ ਕਾਠ ਵੱਡਾ ਵੀਰ ਜੀ।
ਬਾਕੀ ਚੰਗੇ ਕੱਦ ਕਾਠ 'ਚ ਆ ਤੇ ਸੋਹਣੇ ਰੰਗ ਰੂਪ ਦੀ ਆ। ਆਹ ਦੇਖ ਸਕਦੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਹਾਂ।
ਦੁੱਧ ਵਾਲੀ ਵੈੜ ਆ ਵੀਰ ਜੀ।
ਗੁਲਾਬੀ ਰੰਗ ਦਾ ਥਣ ਆ।
ਹਾਂਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਆਹ ਵੇਖੋ ਵੀਰ ਜੀ ਠੰਡੀ, ਧਾਰਾਂ ਮਰਵਾ ਦਈਏ ਮੜੀਆਂ ਯਾਰ।
ਦਿਖਾ ਦਿਓ।
ਬਾਕੀ ਥਣ ਥੁਣ ਪੂਰੇ ਪਾਸ ਕਰਾਏਗੀ। ਆਹ ਵੇਖੋ ਵੀਰ ਜੀ, ਹਜੇ ਪਸਮੀ ਨਹੀਂ,
ਪਿਛਲੇ ਥਣਾਂ ਦਾ ਦਿਖਾ ਦਿਓ।
ਪਸਮ ਕੇ ਥਣ ਬਹੁਤ ਸੋਹਣਾ ਕੱਢਦੀ। ਆਹ ਵੇਖੋ ਜੀ,
ਆ ਵੀ ਥਣ ਦਿਖਾ ਦਿਓ। ਹਲੇ ਪਸਮੀ ਨਹੀਂ ਆ।
ਆਹ ਵੇਖੋ ਵੀਰ ਜੀ, ਪੂਰੀ ਮੋਟੀ ਧਾਰ ਆ। ਆਹ ਵੇਖੋ ਵੀਰ ਜੀ।
ਇਹ ਆ ਵੀ ਜੀ ਚਲੋ ਥਣ ਥੁਣ ਸਾਫ਼ ਵੀ ਨਹੀਂ ਕੀਤੇ ਪੂਰੇ।
ਹਾਂ ਥਾਂ, ਹਾਂਜੀ, ਨਹੀਂ ਪਸਮਣ ਪਸਮੀ ਨਹੀਂ ਅਜੇ, ਪਸਮ ਕੇ ਐ ਸੋਹਣਾ ਥਣ ਕੱਢੂਗੀ।
ਤੇ ਮੁੱਲ ਇਹਦਾ ਫਿਰ ਕਿੰਨਾ ਰੱਖੀਏ?
ਮੁੱਲ ਇਹਦਾ ਜਾਇਜ਼ ਹੀ ਕਰਦੀ ਹੈ ਵੀਰ ਜੀ।
ਕਿੰਨਾ ਕੁ?
ਇਹ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀ ਜੀ। ਬਾਕੀ ਆ ਵੇਖੋ, ਕਿਤੇ ਹੈ ਬਾਈ ਸ਼ਾਹੀ ਮਸਾ ਐ, ਪੱਧਰਾ ਲੇਵਾ ਲੱਗਾ। ਆ ਵੇਖੋ ਵੀਰ ਜੀ, ਬਾਕੀ ਚਵਾ ਚੂ ਬਹੁਤ ਸੋਹਣਾ।
ਅੱਛਾ,
ਇਹ ਵੀਰ ਜੀ ਹਾਂ ਨਾ ਹੀ 30 ਦੀ ਦੇ ਦਈਏ।
ਕਰ ਦੋ ਮਾਨਤਾਨ।
ਹਾਂ ਨਾ ਹੀ ਵੀਰ ਜੀ 28,000 ਦੀ ਦੇ ਦਾਂਗੇ, 100 ਛੋਟੀ ਹੋਊਗੀ ਵਿੱਚੋਂ।
ਅੱਛਾ,
ਜਿਹੜੇ ਵੀਰ ਭਰਾ ਨੂੰ ਚੰਗੀ ਲੱਗਦੀ ਫੋਨ ਲਾ ਲੇ। ਬਾਕੀ ਇੰਨੇ ਕੁ ਦੀਆਂ ਤੇ ਨਿਰੀਆਂ ਤੋਕੜਾਂ ਵੇਖਦੀਆਂ।
ਠੀਕ ਹੈ ਜੀ।
ਬਾਕੀ 7 ਮਹੀਨਿਆਂ ਦੀ ਵੀਰ ਜੀ ਗੱਭਣ ਜੇ, ਇੱਕ ਦਿਹਾੜੀ 'ਚ ਕੋਈ ਚੈੱਕ ਕਰਾ ਲੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਆਹ ਗਾਂ ਆ ਗਈ ਤਾਜੀ ਸੂਈ।
ਹਾਂਜੀ, ਤਾਜੀ ਸੂਈ ਉਹ ਵੱਛਾ ਜੀ ਵੀਰ ਜੀ ਮਗਰ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਆ ਵੇਖੋ, ਆਹ ਗਾਵਾਂ 'ਚ ਨਾ ਆਹ ਚੀਜ਼ਾਂ ਬੜੀਆਂ ਘੱਟ ਮਿਲਦੀਆਂ ਜੀ।
ਠੀਕ ਆ।
ਆਹ ਵੇਖ ਲਓ, ਜਰਸੀ ਕ੍ਰਾਸ ਗਾਂ ਆ।
ਆਹ ਚੀਜ਼ ਜਿਹੜੀ ਆ ਘੱਟ ਲੱਭਦੀ ਇਹਨਾਂ ਗਾਵਾਂ 'ਚ, ਤੇ ਇੱਕ ਰਾਜੀ ਵੀ ਪੂਰੀ ਨਿੱਗਰ ਆ ਪੂਰੀ।
ਹਾਂਜੀ, ਘੱਟ ਲੱਭਦੀ, ਪੂਰੀ ਨਿੱਗਰ ਆ ਵੀਰ ਜੀ, ਨਿੱਗਰ ਆ।
ਤੋਰੋ ਫਿਰ ਇਹਨੂੰ।
ਹਾਂਜੀ ਹਾਂਜੀ, ਬਾਕੀ ਤਾਜੀ ਸੂਈ ਜੇ, ਅੱਜ ਨੂੰ ਚੌਥਾ ਦਿਨ ਜੇ ਸੂਈ ਨੂੰ। ਵੇਖੋ ਪਲੀ, ਥੱਲਿਓਂ ਵੀ ਸਫਾਈ ਜੇ ਵੀਰ ਜੀ।
ਬਾਕੀ ਤਾਜੀ ਸੂਈ ਆ,
ਨਹੀਂ ਨਹੀਂ ਵੇਚਦੇ, ਨਹੀਂ ਵੇਚਦੇ, ਅਸੀਂ ਹੁਣੇ ਵੇਖ ਲੈਨੇ ਆ। ਮੈਂ ਵੀ ਪ੍ਰੇਮ ਆ ਜਾਂਦੇ ਆ, ਹੁਣੇ ਵੇਖ ਲੈਨੇ ਆਪਾਂ।
ਬਾਕੀ ਆ ਵੇਖੋ ਵੀਰ ਜੀ, ਫੇਸ ਬਿਊਟੀ ਵੇਖੋ,
ਲੈ ਜਾਓ।
ਉਹ ਆਂਦਾ ਵੀ ਮੰਗੇ ਮੈਂ ਉਹ ਪੈਸੇ ਆ ਜਿੰਨੇ ਦੀ ਦੇਣੀ ਆ। ਮੈਂ ਆਂਦਾ ਇਹਨਾਂ ਨੇ ਮੈਂ ਮੁੱਲ ਪਾਇਆ ਵੱਧ ਤੋਂ ਵੱਧ, ਆਂਦਾ 1000 ਖਾਂਡੀ ਉਧਰ ਉਧਰ ਹੋਣਾ ਹੀ।
ਬਾਕੀ ਇਹ ਵੀ ਜਿਹਨੇ ਘਰੇ ਚਲੋ ਰੱਖਣੀ, ਦੁੱਧ ਵਰਤਣਾ ਘਰੇ, ਉਹਦੇ ਲਈ ਚੰਗੀ ਆ।
ਸੰਘਣੇ ਦੁੱਧ ਵਾਲੀ ਆ।
ਨਵੀਂ ਵੈੜ ਆ ਤੇ ਨਿੱਗਰ ਵੈੜ ਆ, ਥੱਲਿਆਂ ਵੀ ਤੇ ਸਰੀਰੋਂ ਵੀ।
ਇਹ ਥੋੜਾ ਵੀ ਵੀਰ ਜੀ ਲਿੱਸੀ ਜੀ ਆ ਤੇ ਤੁਹਾਨੂੰ ਪਤਾ।
ਕੂਲਾ ਹੀ ਬੱਚਾ ਆ।
ਹਾਂ ਹਾਂ,
ਤੇ ਕਿੰਨਾ ਵੀਰ ਜੀ ਫਿਰ ਇਹਦਾ ਦੁੱਧ ਕਿੰਨਾ ਉਤਰਾ ਇਹਦੇ ਕੋਲ?
ਬਾਕੀ ਆ ਵੇਖੋ ਵੀਰ ਜੀ, ਠੰਡੀ ਆ, ਥਣ ਥੁਣ ਲਾ ਕੇ ਤੋਂ ਵਿਖਾ ਦਿਓ ਕਿੱਡਾ ਲੰਮਾ ਸੋਹਣਾ ਥਣ ਲੱਗਾ, ਚਵਾ ਚੂ ਬਹੁਤ ਸੋਹਣਾ।
ਹਾਂ,
ਆ ਵੇਖੋ ਵੀਰ ਜੀ, ਆ ਵੇਖ ਲਓ, ਪਸਮਨ ਤੋਂ ਬਿਨਾਂ ਹੀ ਆ ਵੇਖੋ,
ਠੀਕ ਹੈ ਜੀ।
ਆ ਵੇਖੋ, ਅਜੇ ਬੱਚਾ ਨਹੀਂ ਲਾਇਆ। ਬਾਕੀ ਠੰਡੀ ਵੈੜ ਆ। ਇਹ HF ਦੀ HF ਹੈ, ਜਰਸੀ ਦੀ ਜਰਸੀ ਆ।
ਦੁੱਧ ਕਿੰਨਾ ਹੋਣਾ?
ਬਾਕੀ ਇਹ ਚਾਰ ਖਾਂਦੀ ਆ, ਵੇਖੋ ਪਲੀ ਗਾਂ ਜੇ। ਦੁੱਧ ਵੀਰ ਜੀ ਬੌਲਾ ਹੀ ਇਹਦੇ ਕੋਲ 9 ਕਿਲੋ ਹੋਊਗਾ ਹੁਣ।
ਅੱਛਾ,
ਹਾਂਜੀ, 9 ਕਿਲੋ ਵੀਰ ਜੀ ਕੰਡੇ ਤੇ ਚਾੜ ਕੇ ਬੌਲਾ ਹੀ ਦਾਂਗੇ।
ਤੇ ਕਿੰਨਾ ਕੁ ਦੁੱਧ ਭਰੀ ਜਾਊਗੀ?
ਬਾਕੀ ਸੋਹਣ ਪੁਣਾ ਇੱਕ ਵੱਲੀ ਜੀ ਚੀਜ਼ ਆ।
ਤੇ ਦੁੱਧ ਕਿੰਨਾ ਭਰੀ ਜਾਊਗੀ?
ਦੁੱਧ ਵੀਰ ਜੀ 12 ਕਿਲੋ ਰਮਾਨ ਨਾਲ ਕੱਢੀ ਜੂਗੀ, ਜੇ ਮੈਲੇ ਤੇ ਹੋਣੀ ਹੈ ਵਛੀ।
ਤੇ ਮੁੱਲ ਫਿਰ ਇਹਦਾ?
ਮੁੱਲ ਹਾਂ ਨਾ ਹੀ ਜਿਹੜੀ ਦੇਣੀ ਆ ਨਾ, 35 ਦੇ ਦਈਏ।
ਹਾਂਜੀ,
ਉਹ ਨਹੀਂ ਨਹੀਂ, ਜਾਇਜ਼ ਕਰ,
34 ਦੇ ਦਈਏ।
ਹਾਂਜੀ
ਜਾਇਜ਼ ਕਰ, ਜਾਇਜ਼ ਵੇਚੀਏ ਮਾਲ।
34, 34, 33,
ਹਾਂਜੀ, 34 ਦੀ ਨਾ ਦਈਏ, 32 ਦੀ ਹਾਂ ਨਾ ਹੀ,
32 ਦੇ ਵਿੱਚ ਹੀ ਦੇਣੇ, 32 ਦੀ,
ਬੱਚਾ 32 ਦੀ।
32 ਦੀ
32 ਦੀ ਬਸ। ਇਹ ਅੱਜ ਉਹ ਕੰਮ ਜੇ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਅੱਜ ਜਿਹੜਾ ਰਹਿ ਗਿਆ ਰਹਿ ਗਿਆ।
ਸਾਰੀ 31 ਚੋਂ ਛੋਟ ਹੋਊਗੀ, 100
ਅੱਛਾ,
31 ਚ ਛੋਟ ਹੀ ਹੋਊਗੀ।
ਰੁਪਿਆ,
31 ਚੋਂ।
ਹਾਂਜੀ।
100 ਰੁਪਿਆ 31 ਚੋਂ ਛੋਟ ਹੋਊਗੀ।
ਠੀਕ ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਲੈ ਜੇ ਜੀ।
ਹਾਂਜੀ ਹਾਂਜੀ।